ਬਹੁਤ ਭਾਰੀ ਨੁਕਸਾਨ ਕਰ ਰਿਹਾ ਜੀ tela। ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਰੋਟੀ ਖਾਣੀ ਵੀ ਮੁਸ਼ਕਲ ਹੈ। ਖੇਤੀਬਾੜੀ ਮਹਿਕਮਾ ਹੁਣ ਕੋਈ ਗੌਰ ਨਹੀਂ ਕਰ ਰਿਹਾ। ਪਰਾਲੀ ਨੂੰ ਅੱਗ ਲਾਉਣ ਵਾਸਤੇ ਉਦੋਂ ਪਿੰਡਾਂ ਦੇ ਵਿੱਚ ਆ ਕੇ ਸੁਝਾਅ ਦੇਣ ਲੱਗ ਜਾਂਦਾ ਵੀ ਅੱਗ ਨਾ ਲਗਾਓ। ਹੁਣ ਕੋਈ ਖੇਤੀਬਾੜੀ ਮਹਿਕਮਾ ਕੋਈ ਤੇਲੇ ਬਾਰੇ ਕੋਈ ਸੁਝਾਅ ਨਹੀਂ ਦੇ ਰਿਹਾ। ਸਪਰੇਹਾਂ ਦਾ ਪੂਰਾ ਜ਼ੋਰ ਹੈ ਜੀ ਇਸ ਟਾਈਮ, ਫਿਰ ਮਰ ਨਹੀਂ ਰਿਹਾ। ਆਹ ਲਾਈਟਾਂ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੁਕਸਾਨ ਹੈ। ਚੌਵੀ ਘੰਟੇ ਦੇ ਅੰਦਰ ਅੰਦਰ ਜੋ ਜੀਰੀ ਦੇ ਵਿੱਚ ਪੈ ਜਾਂਦਾ ਖਤਮ ਕਰ ਦਿੰਦਾ। ਆਪ ਦੇਖ ਸਕਦੇ ਹੋ ਜੀ ਵੀ ਝੋਨੇ ਦਾ ਕੀ ਬੁਰਾ ਹਾਲ ਹੋਊ ਜਦੋਂ ਇੱਥੇ ਖੜਨ ਖੜ ਨਹੀਂ ਸਕਦੇ ਇੱਕ।
ਤੇਲਾ ਬਹੁਤ ਜ਼ਿਆਦਾ ਹੈ ਜੀ ਐਤਕੀ, ਮਤਲਬ ਦੋ ਚਾਰ ਦਿਨ ਦੇ ਵਿੱਚ ਹੀ ਇੰਨਾ ਜ਼ਿਆਦਾ ਵੱਧ ਗਿਆ ਵੀ ਜਿਹੜੀਆਂ ਜੀਰੀਆਂ ਨੇ ਮਤਲਬ ਜੜ ਤੋਂ ਲੈ ਕੇ ਉੱਪਰ ਤੱਕ ਬੂਝਾ ਪੂਰੇ ਦਾ ਪੂਰਾ ਸੁੱਕਦਾ, ਵੀ ਇਹਦਾ ਕੋਈ ਹੱਲ ਨਹੀਂ ਆ। ਇਸ ਟਾਈਮ ਸਪਰੇਹਾਂ ਵੀ ਕਰਦੇ ਨੇ ਪਰ ਸਪਰੇਅ ਨਾਲ ਵੀ ਖਤਮ ਨਹੀਂ ਹੋ ਰਿਹਾ। ਬਾਹਰ ਲਾਈਟਾਂ 'ਚ ਤਾਂ ਹੈਗੀ ਹੈਗਾ, ਘਰਾਂ ਦੇ ਅੰਦਰ ਵੀ, ਕਮਰਿਆਂ ਦੇ ਅੰਦਰ ਵੀ ਮਤਲਬ ਬੈਠਣਾ ਔਖਾ ਹੋਇਆ ਪਿਆ। ਖੇਡਣਾ ਵੀ ਬਹੁਤ ਔਖਾ ਜੀ ਇਹਨਾਂ ਬੱਚਿਆਂ ਨੂੰ, ਅੱਖਾਂ 'ਚ ਪੈਂਦਾ, ਮੂੰਹ ਜੇ ਮੂੰਹ ਖੋਲ੍ਹਦਾ ਕੋਈ ਤਾਂ ਮੂੰਹ 'ਚ ਪੈ ਜਾਂਦਾ। ਮਤਲਬ ਬਹੁਤ ਜ਼ਿਆਦਾ ਇਹਦਾ ਫਸਲਾਂ ਨੂੰ ਨੁਕਸਾਨ ਹੈ।
ਖੇਤ
ਜਿਹੜੀ ਜੀਰੀ ਨੇ ਅੱਜ ਤੋਂ ਪੰਦਰਾਂ ਦਿਨ ਲੈਣੇ ਨੇ, ਇਹ ਜੇ ਅੱਜ ਇਹਦਾ ਅਸਰ ਹੋ ਗਿਆ ਤਾਂ ਇਹ ਜੜ ਤੋਂ ਲੈ ਕੇ ਜਿਹੜਾ ਜਿਹੜਾ ਬੂਟਾ ਪੂਰਾ ਦਾ ਪੂਰਾ ਉੱਪਰ ਤੱਕ ਸੁੱਕ ਜਾਂਦਾ ਤੇ ਉਹ ਉੱਥੇ ਹੀ ਜਿਹੜਾ ਉਹਦਾ ਮਤਲਬ ਚੌਲ ਹੈ ਉੱਥੇ ਹੀ ਖਤਮ ਹੋ ਜਾਂਦਾ। ਜਿਹੜਾ ਘੱਟੋ ਘੱਟ ਡੇਢ ਤੋਂ ਦੋ ਕੁਇੰਟਲ ਤੱਕ ਦਾ ਜਿਹੜਾ ਝਾੜ ਤੇ ਅਸਰ ਪਾਊਗਾ।
ਹੋ ਰਿਹਾ।
ਸਪਰੇਅ ਦਾ ਹੁਣ ਕੋਈ ਅਸਰ ਨਹੀਂ ਜੀ ਹੈਗਾ। ਹੁਣ ਤਾਂ ਇਹ ਪੂਰੇ ਹੀ ਮਤਲਬ ਲੱਖਾਂ ਦੀ ਗਿਣਤੀ ਦੇ ਹਿਸਾਬ ਨਾਲ ਖੇਤਾਂ ਦੇ ਵਿੱਚ ਬੈਠਾ ਹੈ।